ਨੀ ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਕੱਤ ਪੂਣੀਆਂ ਗਲੋਟੇ ਲਾ ਲੈ, ਨੀ ਕੱਤ ਪੂਣੀਆਂ ਗਲੋਟੇ ਲਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਸੋਚਾਂ ਵਾਲੇ ਤਕਲੇ ਦੇ ਵਲ ਕੱਢ ਲੈ ਨੀ, ਹਾਸਿਆਂ ਚੋਂ ਰੋਸਿਆਂ ਦਾ ਹੱਲ ਕੱਢ ਲੈ ਨੀ। ਸੋਚਾਂ ਵਾਲੇ ਤਕਲੇ ਦੇ ਵਲ ਕੱਢ ਲੈ ਨੀ, ਹਾਸਿਆਂ ਚੋਂ ਰੋਸਿਆਂ ਦਾ ਹੱਲ ਕੱਢ ਲੈ ਨੀ। ਖੇਸ ਖੁਸ਼ੀਆਂ ਦੇ ਹੱਥੀਂ ਤੂੰ ਬਣਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਖੇਸ ਖੁਸ਼ੀਆਂ ਦੇ ਹੱਥੀਂ ਤੂੰ ਬਣਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਨੀ ਜਿੰਨਾ ਚਿਰ ਚੱਲੇ ਚਰਖਾ। ਤੰਦ ਮੁਹੱਬਤਾਂ ਦੀ, ਤੰਦ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਨੀ ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਮੋਹ ਵਾਲੀ ਮਾਲ ਰੱਖ ਪੂਰੀ ਕੱਸ ਕੇ, ਦੁੱਖਾਂ ਵਾਲੇ ਪਲ ਕੱਟ ਜਿੰਦੇ ਹੱਸ ਹੱਸ ਕੇ। ਮੋਹ ਵਾਲੀ ਮਾਲ ਰੱਖ ਪੂਰੀ ਕੱਸ ਕੇ, ਦੁੱਖਾਂ ਵਾਲੇ ਪਲ ਕੱਟ ਜਿੰਦੇ ਹੱਸ ਹੱਸ ਕੇ। ਦਰੀ ਸੁੱਖਾਂ ਦੀ ਬਣਾ ਕੇ ਤੂੰ ਹੰਢਾ ਲੈ, ਦਰੀ ਸੁੱਖਾਂ ਦੀ ਬਣਾ ਕੇ ਤੂੰ ਹੰਢਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਦਰੀ ਸੁੱਖਾਂ ਦੀ ਬਣਾ ਕੇ ਤੂੰ ਹੰਢਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਗਮਾਂ ਵਾਲੀ ਗੁੰਜ ਨੂੰ ਹਟਾ ਲੈ ਬੋਲਣੋਂ, ਮਨ ਦਿਆਂ ਮੁੰਨਿਆਂ ਨੂੰ ਵਰਜ ਡੋਲਣੋਂ। ਗਮਾਂ ਵਾਲੀ ਗੁੰਜ ਨੂੰ ਹਟਾ ਲੈ ਬੋਲਣੋਂ, ਮਨਾਂ ਦਿਆਂ ਮੁੰਨਿਆਂ ਨੂੰ ਵਰਜ ਡੋਲਣੋਂ। ਚਰਮਖ ਚਿੱਤ ਵਾਲੀ ਚੰਗੀ ਬਣਵਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੀ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਦਿਲ ਵਾਲੀ ਬੋਹਟੀ ਵਿੱਚ ਰੱਖ ਖੁਸ਼ੀਆਂ, ਹੈ ਜ਼ਿੰਦਗੀ ਤੇ ਰੰਜਣ ਬਹਿ ਕੇ ਕੱਤ ਖੁਸ਼ੀਆਂ। ਦਿਲ ਵਾਲੀ ਬੋਹਟੀ ਵਿੱਚ ਰੱਖ ਖੁਸ਼ੀਆਂ, ਹੈ ਜ਼ਿੰਦਗੀ ਤੇ ਰੰਜਣ ਬਹਿ ਕੇ ਕੱਤ ਖੁਸ਼ੀਆਂ। ਫੁੱਲ ਕੱਤੜੀ ਨੂੰ ਰੀਝਾਂ ਵਾਲੇ ਲਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੇ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਤੰਦ ਤੂੰ ਮੁਹੱਬਤਾਂ ਦੇ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ।
ਕੱਸਣ ਰੱਖ ਰੂਹ ਵਾਲੀ ਕੱਸ ਕੇ, ਮਨ ਦਾ ਮੰਝੇਰੂ ਮਿਲੇ ਮਨਾਂ ਤਾਈਂ ਹੱਸ ਕੇ। ਕੱਸਣ ਰੱਖ ਰੂਹ ਵਾਲੀ ਕੱਸ ਕੇ, ਮਨ ਦਾ ਮੰਝੇਰੂ ਮਿਲੇ ਮਨਾਂ ਤਾਈਂ ਹੱਸ ਕੇ। ਯਾਦਾਂ ਸੋਹਣੀਆਂ ਦਾ ਸੂਤ ਰੰਗਵਾ ਲੈ, ਯਾਦਾਂ ਸੋਹਣੀਆਂ ਦਾ ਸੂਤ ਰੰਗਵਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੇ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ। ਜਿੰਦੇ ਤੰਦ ਤੂੰ ਮੁਹੱਬਤਾਂ ਦੇ ਪਾ ਲੈ, ਨੀ ਜਿੰਨਾ ਚਿਰ ਚੱਲੇ ਚਰਖਾ।